ਦੋਸਤੋ, ਭਾਵੇਂ ਕਿ ਵਿਗਿਆਨ ਨੇ ਅੱਜ ਕੱਲ੍ਹ ਬਹੁਤ ਤਰੱਕੀ ਕਰ ਲਈ ਹੈ, ਦੁਨੀਆ ਚੰਦ ਤੇ ਪਹੁੰਚ ਚੁੱਕੀ ਹੈ,
ਪਰ ਅੱਜ ਵੀ ਅੰਧ ਵਿਸ਼ਵਾਸੀ ਲੋਕ, ਕੰਮਾਂ ਕਾਂਡਾਂ ਦੇ ਵਿੱਚ ਫਸੇ ਲੋਕ ਅਕਸਰ ਇਹਨਾਂ ਪਖੰਡੀ ਬਾਬਿਆਂ ਕੋਲ ਜਾ ਕੇ ਆਪਣੀ ਲੁੱਟ ਕਰਵਾਉਂਦੇ।
ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਬਾਬੇ ਸ਼ਾਮਲ ਹਨ, ਜਿਨ੍ਹਾਂ ਦੇ ਵਿੱਚ ਕਈ ਨਾਮਵਰ ਬਾਬੇ, ਜਿਨ੍ਹਾਂ ਨੇ ਅਰਬਾਂ ਨਹੀਂ, ਕਰੋੜਾਂ ਨਹੀਂ, ਮਿਲੀਅਨ ਦੇ ਵਿੱਚ ਆਪਣੀਆਂ ਜਾਇਦਾਦਾਂ ਬਣਾ ਲਈਆਂ। ਉਹਨਾਂ ਬਾਬਿਆਂ ਦੇ ਵਿੱਚੋਂ ਆਪਾਂ ਇੱਕ ਬਾਬੇ ਦੀ ਅੱਜ ਗੱਲ ਕਰਾਂਗੇ, ਜਿਸ ਨੂੰ ਤੀਜੀ ਅੱਖ ਵਾਲਾ ਵੀ ਬਾਬਾ ਕਿਹਾ ਜਾਂਦਾ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਭਰਾ ਆਪਣੇ YouTube channel ਤੇ ਵੀਡੀਓ ਨੂੰ ਵੇਖ ਰਹੇ ਨੇ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਅਤੇ ਜਿਹੜੇ ਵੀਰ ਆਪਣੇ Facebook channel ਤੇ ਵੀਡੀਓ ਵੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਆ ਜੇ ਅਤੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੇ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਦੋਸਤੋ, ਜਿਹੜੇ ਬਾਬੇ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਅਕਸਰ ਹੀ ਆਪਣੇ ਨਵੇਂ-ਨਵੇਂ ਟੋਟਕਿਆਂ ਨਾਲ ਲੋਕਾਂ ਦੇ ਇਲਾਜ ਕਰਦੇ ਸੀ। ਕਿਸੇ ਨੂੰ ਉਹ ਕਹਿੰਦੇ ਹੁੰਦੇ ਸੀ ਕਿ ਤੁਹਾਡੀ ਕਿਰਪਾ ਦੇ ਵਿੱਚ ਲਾਲ ਚਟਣੀ ਆ ਰਹੀ ਹੈ, ਤੁਸੀਂ ਸਮੋਸਿਆਂ ਨਾਲ ਲਾਲ ਚਟਣੀ ਖਾਵੋ, ਅਤੇ ਕਿਸੇ ਨੂੰ ਕਹਿੰਦੇ ਸੀ ਤੁਸੀਂ ਗੁਲਾਬ ਜਾਮੁਨ ਖਾਓ, ਅਤੇ ਕਿਸੇ ਨੂੰ ਕਹਿੰਦੇ ਸੀ ਤੁਸੀਂ ਮਿੱਠੀ ਖੀਰ ਖਾਓ ਅਤੇ ਨਵਾਂ ਪਰਸ ਆਪਣੀ ਜੇਬ ਵਿੱਚ ਰੱਖਿਆ ਕਰੋ, ਤੁਹਾਡੇ ਤੇ ਕਿਰਪਾ ਆ ਜਾਵੇਗੀ। ਦੋਸਤੋ, ਆਪਾਂ ਨਿਰਮਲ ਬਾਬੇ ਜੀ ਦੀ ਅੱਜ ਗੱਲ ਕਰਾਂਗੇ, ਜਿਸ ਨੂੰ ਤੀਜੀ ਅੱਖ ਨਾਲ ਵੀ ਜਾਣਿਆ ਜਾਂਦਾ ਸੀ। ਆਓ ਕਰਦੇ ਹਾਂ ਸ਼ੁਰੂ। ਬਾਬਾ ਨਿਰਮਲਜੀਤ ਸਿੰਘ ਨਰੂਲਾ, ਜਿਸ ਦਾ ਅਸਲੀ ਨਾਮ ਹੈ, ਉਸ ਦਾ ਜਨਮ ਉੱਨੀ ਸੌ ਬਵੰਜਾ ਦੇ ਵਿੱਚ ਪੰਜਾਬ ਦੇ ਪਟਿਆਲਾ ਸ਼ਹਿਰ ਵਿੱਚ ਹੋਇਆ। ਨਿਰਮਲ ਬਾਬਾ ਦੀ ਸਕੂਲੀ ਪੜ੍ਹਾਈ ਸਮਾਣਾ, ਦਿੱਲੀ ਅਤੇ ਲੁਧਿਆਣੇ ਵਿੱਚ ਹੋਈ। ਉਹਨਾਂ ਨੇ ਲੁਧਿਆਣੇ ਦੇ ਸਰਕਾਰੀ ਕਾਲਜ ਵਿੱਚ ਸਨਾਤਕ ਦੀ ਪੜ੍ਹਾਈ ਕੀਤੀ। ਇਸ ਪੜ੍ਹਾਈ ਤੋਂ ਬਾਅਦ ਉਹਨਾਂ ਨੇ ਅੰਗਰੇਜ਼ੀ ਦੀ ਐਮ ਏ ਦੀ ਵੀ ਪੜ੍ਹਾਈ ਕੀਤੀ। ਅੰਗਰੇਜ਼ੀ ਦੀ ਐਮ ਏ ਦੀ ਪੜ੍ਹਾਈ ਦੇ ਦੌਰਾਨ ਉਹਨਾਂ ਨੂੰ ਟਾਈਫਾਇਡ ਹੋ ਗਿਆ, ਜਿਸ ਤੋਂ ਬਾਅਦ ਉਹ ਅੱਗੇ ਪੜ੍ਹਾਈ ਨਾ ਸ਼ੁਰੂ ਕਰ ਸਕੇ। ਬਾਅਦ ਵਿੱਚ ਉਹਨਾਂ ਨੇ ਬਿਜ਼ਨਸ ਦੇ ਵਿੱਚ ਆਪਣੀ ਕਿਸਮਤ ਨੂੰ ਅਜਮਾਉਣਾ ਸ਼ੁਰੂ ਕਰ ਦਿੱਤਾ। ਇਸ ਦੇ ਲਈ ਉਸ ਦੀ ਮਾਂ ਨੇ ਉਸ ਨੂੰ ਨੱਬੇ ਹਜ਼ਾਰ ਰੁਪਈਏ ਦਿੱਤੇ, ਜਿਸ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਚੁਹੱਤਰ ਵਿੱਚ ਇੱਕ ਇੱਟਾਂ ਦੇ ਭੱਠੇ ਦਾ ਕੰਮ ਸ਼ੁਰੂ ਕਰ ਦਿੱਤਾ ਅਤੇ ਉਲਟਾਗੰਜ ਵਿੱਚ ਚਲੇ ਗਏ। ਉੱਨੀ ਸੌ ਛਿਹੱਤਰ ਵਿੱਚ ਉਸ ਦੀ ਸ਼ਾਦੀ ਉਲਟਾਗੰਜ ਦੇ ਦਲੀਪ ਸਿੰਘ ਬੱਗਾ ਦੀ ਬੇਟੀ ਨਾਲ ਹੋਈ, ਜਿਸ ਦਾ ਨਾਮ ਸੁਸ਼ਮਾ ਨਰੂਲਾ ਸੀ। ਇੱਟਾਂ ਦੇ ਭੱਠੇ ਦਾ ਕੰਮ ਨਾ ਚੱਲਣ ਕਰਕੇ ਬਾਅਦ ਵਿੱਚ ਉਹਨਾਂ ਨੇ ਇੱਕ ਕੱਪੜੇ ਦਾ ਕੰਮ ਸ਼ੁਰੂ ਕਰ ਦਿੱਤਾ, ਜਿਸ ਦੌਰਾਨ ਉਹ ਕੱਪੜੇ ਦੇ ਕੰਮ ਵਿੱਚ ਵੀ ਪੂਰੀ ਤਰ੍ਹਾਂ ਫੇਲ ਹੋ ਗਏ। ਉਸ ਤੋਂ ਬਾਅਦ ਉਹ ਰਾਂਚੀ ਚਲੇ ਗਏ, ਜਿਸ ਦੌਰਾਨ ਉਹਨਾਂ ਨੇ ਚੂਨੇ ਪੱਥਰ ਅਤੇ ਕੋਲੇ ਦਾ ਬਿਜ਼ਨਸ ਸ਼ੁਰੂ ਕਰ ਦਿੱਤਾ। ਪਰ ਬਾਅਦ ਵਿੱਚ ਉਹਨਾਂ ਨਾਲ ਕੋਈ ਦੁਰਘਟਨਾ ਵਾਪਰੀ, ਜਿਸ ਦੌਰਾਨ ਉਹ ਇੱਕ ਸਾਲ ਤੋਂ ਵੱਧ ਟਾਈਮ ਬੈੱਡ ਉੱਪਰ ਰਹੇ।
ਇਸ ਦੌਰਾਨ ਉਹਨਾਂ ਦਾ ਜਿਹੜਾ ਰਾਂਚੀ ਵਿੱਚ ਬਿਜ਼ਨਸ ਸੀ, ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਸੀ। ਉਹਨਾਂ ਨੇ ਆਪਣੇ ਦੋ ਬੱਚੇ ਅਤੇ ਆਪਣੀ ਪਤਨੀ ਨੂੰ ਨਾਲ ਲੈ ਕੇ ਉੱਨੀ ਸੌ ਤਰਾਸੀ ਵਿੱਚ ਦਿੱਲੀ ਆ ਕੇ ਨਵੀਂ ਜ਼ਿੰਦਗੀ ਸ਼ੁਰੂ ਕਰ ਦਿੱਤੀ। ਦਿੱਲੀ ਵਿੱਚ ਉਹਨਾਂ ਨੇ ਸਮਾਗਮ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਦੀਆਂ ਭਗਤਾਂ ਦੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਇੱਥੇ ਨਿਰਮਲਜੀਤ ਸਿੰਘ ਨਰੂਲਾ ਨਿਰਮਲ ਬਾਬੇ ਦੇ ਨਾਮ ਨਾਲ ਮਸ਼ਹੂਰ ਹੋ ਗਏ। ਦੋ ਹਜ਼ਾਰ ਛੇ ਦੇ ਵਿੱਚ ਉਹਨਾਂ ਨੇ ਆਪਣਾ ਪ੍ਰੋਗਰਾਮ ਟੈਲੀਵਿਜ਼ਨ ਦੇ ਉੱਪਰ ਚਲਾਉਣਾ ਸ਼ੁਰੂ ਕਰ ਦਿੱਤਾ, ਜਿਸ ਦੌਰਾਨ ਉਹ ਆਪਣੇ ਭਗਤਾਂ ਨੂੰ ਨਵੇਂ-ਨਵੇਂ ਟੋਟਕੇ ਦੱਸਦੇ। ਪਰ ਦੋ ਹਜ਼ਾਰ ਬਾਰਾਂ ਦੇ ਵਿੱਚ ਬਾਬਾ ਪੂਰੀ ਤਰ੍ਹਾਂ ਸੈਲੀਬ੍ਰਿਟੀ ਬਣ ਚੁੱਕਾ ਸੀ। ਛੱਤੀ ਤੋਂ ਵੱਧ ਟੀਵੀ ਚੈਨਲਾਂ 'ਤੇ ਉਸ ਦਾ ਪ੍ਰੋਗਰਾਮ ਆਉਂਦਾ, ਜਿਸ ਦਾ ਨਾਮ ਸੀ ਤੀਸਰੀ ਅੱਖ, ਸ਼ੁਰੂ ਕਰ ਦਿੱਤਾ ਗਿਆ। ਬਾਬੇ ਨੂੰ ਮਿਲਣ ਵਾਸਤੇ ਇੱਕ ਵੈਬਸਾਈਟ ਜਾਰੀ ਕਰ ਦਿੱਤੀ ਗਈ, ਜਿਸ ਉੱਪਰ ਲੋਕ ਪੰਜ ਹਜ਼ਾਰ ਰੁਪਈਆ ਦੇ ਕੇ ਆਪਣਾ ਨਾਮ ਦਰਜ ਕਰਾਉਂਦੇ ਅਤੇ ਬਾਬੇ ਨੂੰ ਮਿਲਦੇ। ਜਿੱਥੇ ਬਾਬਾ ਲੋਕਾਂ ਦੇ ਦਿਲਾਂ ਦੇ ਵਿੱਚ ਛੇਤੀ ਹੀ ਛਾ ਗਿਆ, ਪਰ ਇਸ ਦੌਰਾਨ ਦੋ ਹਜ਼ਾਰ ਬਾਰਾਂ ਦੇ ਵਿੱਚ ਬਾਬਾ ਜੀ ਨਾਲ ਕਈ ਵਿਵਾਦ ਵੀ ਸ਼ੁਰੂ ਹੋ ਗਏ, ਜਿਸ ਵਿੱਚ ਐਕਸਾਈਜ਼ ਵਿਭਾਗ ਨੇ ਦੋ ਹਜ਼ਾਰ ਬਾਰਾਂ ਵਿੱਚ ਤਿੰਨ ਪੁਆਇੰਟ ਅਠਵੰਜਾ ਕਰੋੜ ਰੁਪਏ ਸਰਵਿਸ ਟੈਕਸ ਬਾਬੇ ਨੂੰ ਲਗਾਇਆ। ਨਿਰਮਲ ਬਾਬੇ ਦੇ ਉੱਪਰ ਅਲੱਗ-ਅਲੱਗ ਧੋਖਾਧੜੀ ਦੇ ਕੇਸ, ਜਿਵੇਂ ਲਖਨਊ, ਭੋਪਾਲ, ਰਾਏਪੁਰ ਅਤੇ ਫਤਿਹਪੁਰ ਵਿੱਚ ਦਰਜ ਹੋਏ। ਨਿਰਮਲ ਬਾਬਾ ਨੇ ਇੰਦਰਾਪੁਰਮ ਦੇ ਇੱਕ ਵਿਅਕਤੀ ਕੋਲੋਂ ਇਕੱਤੀ ਹਜ਼ਾਰ ਰੁਪਏ ਲੈ ਕੇ ਉਸ ਦੀ ਬਿਮਾਰੀ ਠੀਕ ਕਰਨ ਦਾ ਦਾਅਵਾ ਕੀਤਾ, ਪਰ ਉਸ ਦੀ ਬਿਮਾਰੀ ਠੀਕ ਨਾ ਹੋਣ ਕਰਕੇ ਉਸ ਵਿਅਕਤੀ ਵੱਲੋਂ ਨਿਰਮਲ ਬਾਬਾ ਉੱਪਰ ਕੇਸ ਦਰਜ ਕਰਵਾਇਆ ਗਿਆ। ਇਸੇ ਦੌਰਾਨ ਜਤਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਪੁਲਿਸ ਕੋਲ ਕੇਸ ਦਰਜ ਕਰਵਾਇਆ ਕਿ ਬਾਬਾ ਨਿਰਮਲ ਜੀ ਨੇ ਉਸ ਦੀ ਬਿਮਾਰੀ ਠੀਕ ਕਰਨ ਵਾਸਤੇ ਉਸ ਤੋਂ ਗਿਆਰਾਂ ਹਜ਼ਾਰ ਰੁਪਈਆ ਲਿਆ ਹੈ। ਇਸ ਤੋਂ ਬਾਅਦ ਬਾਬੇ ਨਿਰਮਲ ਉੱਪਰ ਕਈ ਕੇਸ ਧੋਖਾਧੜੀ ਦੇ ਦਰਜ ਕਰਵਾਏ ਗਏ। ਦੋ ਹਜ਼ਾਰ ਬਾਰਾਂ ਦੇ ਵਿੱਚ ਮੇਰਠ ਦੇ ਇੱਕ ਸਾਬਕਾ ਭਗਤ ਹਰੀਸ਼ ਵੀਰ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਕਿ ਉਹਨਾਂ ਨੂੰ ਸ਼ੂਗਰ ਸੀ ਤੇ ਬਾਬਾ ਜੀ ਨੇ ਉਸ ਨੂੰ ਮਿੱਠੀ ਖੀਰ ਖਾਣ ਦੀ ਸਲਾਹ ਦਿੱਤੀ, ਜਿਸ ਕਰਕੇ ਉਹਨਾਂ ਦੀ ਸਿਹਤ ਵਿਗੜ ਗਈ ਹੈ। ਇਸ ਦੇ ਤਹਿਤ ਬਾਬੇ ਉੱਪਰ ਕੇਸ ਦਰਜ ਕਰਵਾਇਆ ਗਿਆ ਅਤੇ ਦੋ ਹਜ਼ਾਰ ਤੇਰਾਂ ਵਿੱਚ ਨਿਰਮਲ ਬਾਬਾ ਜੀ ਦੇ ਵਿਰੁੱਧ ਧੋਖਾਧੜੀ ਦਾ ਕੇਸ ਅਦਾਲਤ ਵਿੱਚ ਚੱਲਿਆ ਗਿਆ। ਜਨਵਰੀ ਦੋ ਹਜ਼ਾਰ ਚੌਦਾਂ ਨੂੰ ਬਾਬਾ ਜੀ ਨੂੰ ਅਦਾਲਤ ਨੇ ਪੇਸ਼ ਹੋਣ ਦੇ ਹੁਕਮ ਵੀ ਸੁਣਾ ਦਿੱਤੇ। ਇਸ ਦੇ ਤਹਿਤ ਦਿੱਲੀ ਹਾਈ ਕੋਰਟ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਫੈਸਲੇ ਦੌਰਾਨ ਬਾਬੇ ਨੂੰ ਗੈਰ ਤਰਕੀ ਸਲਾਹਾਂ ਦੇਣ ਤੋਂ ਰੋਕਿਆ ਅਤੇ ਬਾਬੇ ਦੇ ਟੀਵੀ ਸ਼ੋਅ ਨੂੰ ਵੀ ਬੰਦ ਕਰ ਦਿੱਤਾ ਗਿਆ। ਦੋ ਹਜ਼ਾਰ ਵੀਹ ਦੇ ਵਿੱਚ ਲੁਧਿਆਣਾ ਦੀ ਇੱਕ ਅਦਾਲਤ ਨੇ ਤਿੰਨ ਸਾਲਾਂ ਦੀ ਸਜ਼ਾ ਬਾਬੇ ਨਿਰਮਲ ਨੂੰ ਸੁਣਾਈ, ਜਿਸ ਦੇ ਤਹਿਤ ਬਾਬੇ ਨਿਰਮਲ ਦੇ ਟਰੱਸਟ ਨੂੰ ਇੱਕ ਪੁਆਇੰਟ ਸੱਤ ਕਰੋੜ ਰੁਪਏ ਦਾ ਨੁਕਸਾਨ ਹੋਇਆ। ਬਾਬੇ ਨਿਰਮਲ ਦਾ ਜਿਹੜਾ ਕਾਰੋਬਾਰ ਸੀ, ਉਹ ਮਿਲੀਅਨ ਪਾਉਂਡ ਦਾ ਹੋ ਚੁੱਕਾ ਸੀ। ਉਹਨਾਂ ਕੋਲ ਗੁੜਗਾਉਂ ਦੇ ਵਿੱਚ ਇੱਕੀ ਕਰੋੜ ਰੁਪਏ ਦੀ ਜਾਇਦਾਦ, ਜ਼ਮੀਨ ਅਤੇ ਦਿੱਲੀ ਵਰਗੇ ਸ਼ਹਿਰਾਂ ਵਿੱਚ ਹੋਟਲ ਵਰਗੀਆਂ ਜਾਇਦਾਦਾਂ ਵੀ ਮੌਜੂਦ ਹਨ। ਜਿੱਥੇ ਬਾਬੇ ਨਿਰਮਲ ਉੱਪਰ ਧੋਖਾਧੜੀ ਦੇ ਇੰਨੇ ਕੇਸ ਚੱਲ ਰਹੇ ਹਨ, ਉੱਥੇ ਹੀ ਉਹਨਾਂ ਦੇ ਭਗਤਾਂ ਦੀ ਮੰਨੀਏ ਜਾਂ ਬਾਬੇ ਦੀ ਮੰਨੀਏ ਤਾਂ ਉਹ ਕਹਿੰਦੇ ਹਨ ਕਿ ਇਹ ਬਾਬਾ ਜੀ ਖਿਲਾਫ ਜਿਹੜੇ ਲੋਕ ਆ, ਇਹ ਸਾਜ਼ਿਸ਼ ਕਰ ਰਹੇ ਹਨ, ਕਿਉਂਕਿ ਬਾਬੇ ਦੀ ਸਫਲਤਾ ਤੋਂ ਲੋਕ ਸੜਦੇ ਹਨ। ਹੁਣ ਤੁਸੀਂ ਵੀ ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦਿਆ ਜੇ ਕਿ ਕੀ ਹੈ ਸੱਚਾਈ। ਇਹ ਸੀ ਤੀਜੀ ਅੱਖ ਕਹਿਣ ਵਾਲੇ ਬਾਬੇ ਨਿਰਮਲ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ? ਵੀਡੀਓ ਐਂਡ ਤੱਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।